ਜਿਹੜਾ ਹਜੂਰ ਸਾਹਿਬ ਦਸਮ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦਾ ਦਰਬਾਰ ਦੇ ਵਿੱਚ, ਕਿ ਉਹ ਵੀ ਕੋਈ ਪੁਰਾਤਨ ਹੱਥੀਂ ਲਿਖਤ ਸਰੂਪ ਹੈ?
ਜਿੰਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੁਰਾਤਨ ਸਰੂਪ ਨੇ ਹੱਥ ਲਿਖਤ, ਤਕਰੀਬਨ ਤਕਰੀਬਨ ਉਨੇ ਹੀ ਪੁਰਾਣੇ ਦਸਮ ਮਹਾਰਾਜ ਦੇ ਸਰੂਪ ਹੱਥ ਲਿਖਤ ਨੇ।
ਕੀ ਦਸਮ ਗ੍ਰੰਥ ਸਿੱਖਾਂ ਨੂੰ ਮਤਲਬ ਅਹ, ਸਨਾਤਨੀ ਜਾਂ ਇਹ ਸ਼ੋਅ ਕਰਦਾ ਵੀ ਜਿਹੜੇ ਸਿੱਖ ਤੇ ਹਿੰਦੂਆਂ ਦਾ ਹਿੱਸਾ ਨੇ, ਜੇ ਹਿੰਦੂਆਂ ਦੀਆਂ ਕਥਾਵਾਂ ਲਿਖੀਆਂ ਹੋਈਆਂ?
ਤੈਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਾ ਰਾਮ ਲੈਣ ਨਾਲ ਬਾਣਾ ਤੇ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਕਰਾਇਆ। ਬੜੇ ਬੜੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਤੇ ਅਸੀਂ ਉਹ ਗੁਰੂ ਦੀ ਬਾਣੀ ਨੂੰ ਕਹੀਏ ਇਹ ਗੰਦ ਦਾ ਟੋਕਰਾ ਦੇ ਫਲਾਨ ਆ, ਲੱਖ ਲਾਹਨਤ ਇਹੋ ਜਿਹੇ ਸਿੱਖ ਕਹਾਉਣ ਦੇ ਜਿਹੜੇ ਮਹਾਰਾਜ ਦੀ ਬਾਣੀ ਨੂੰ ਤਰਕਾਂ ਇਹੋ ਜਿਹੀਆਂ ਗੰਦੀਆਂ ਕਰਦੇ।
ਤੇਰਾ ਅੰਤਰ ਅਕਾਲ ਪੁਰਖ ਦੀ ਗੱਲ।
ਇੱਕੇ ਜਿਲਦ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ ਤੇ ਦਸਮ ਮਹਾਰਾਜ ਦੀ ਬਾਣੀ ਆ।
ਅੱਛਾ ਜੀ।
ਇੱਕੀ ਜਾਂ ਬਾਈ ਇੰਨੇ ਪੱਕੇ ਪੱਤਰੇ ਨੇ ਜਿਹੜੇ ਕਲਗੀਧਰ ਪਾਤਸ਼ਾਹ ਦੇ ਹੱਥ ਨਾਲ ਲਿਖੇ। ਦਸਵੇਂ ਪਾਤਸ਼ਾਹ ਦਾ ਕੋਈ ਸਾਨੀ ਹੈ? ਸਾਰਾ ਪਰਿਵਾਰ ਵਾਰ ਕੇ ਤੇ ਸਾਡੇ ਵਰਗੇ ਮੂਰਖਾਂ ਨੂੰ ਗੋਦੀ 'ਚ ਪਵਾ ਲਿਆ।